ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮਟਰਾਂ ਦੇ ਵਿੱਚ ਨਦੀਨਾ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ ਜੀ। ਆਪਾਂ ਅੱਜ ਪਹੁੰਚੇ ਹਾਂ ਜੀ ਦੀਸ਼ਾ ਬੀਜ ਸਟੋਰ ਜੰਡਿਆਲਾ ਗੁਰੂ ਕੀ, ਤੇ ਮਟਰਾਂ ਤੇ ਨਦੀਨਾ ਤੇ ਕਿਹੜੀ ਕਿਹੜੀ ਦਵਾਈ ਰਿਕਮੈਂਡਡ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਤੇ ਕਿਹੜੀ ਕਿਹੜੀ ਦਵਾਈ ਦੀ ਕਿੰਨੀ ਕਿੰਨੀ ਡੋਜ਼ ਹੈ, ਕਿਹੜੇ ਤਰੀਕੇ ਨਾਲ ਆਪਾਂ ਯੂਜ਼ ਕਰਨੀ ਹੈ, ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਕਰਾਂਗੇ। ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ ਜੀ, ਸਿਰਫ ਐਜੂਕੇਸ਼ਨ ਪਰਪਸ ਲਈ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਤੇ ਕਿਹੜੇ ਕਿਹੜੇ ਪ੍ਰੋਡਕਟ ਇੱਥੇ ਕਾਮਯਾਬ ਨੇ ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਪ੍ਰੋਡਕਟ ਖਰੀਦਣਾ ਨਾ ਖਰੀਦਣਾ ਤੁਹਾਡੀ ਆਪਣੀ ਇੱਛਾ ਹੈ ਜੀ, ਆਪਾਂ ਸਿਰਫ ਐਜੂਕੇਸ਼ਨ ਪਰਪਸ ਲਈ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤੇ ਰਿਦਮ ਜੀ, ਪਹਿਲਾਂ ਤਾਂ ਜਾਣਕਾਰੀ ਦਿਓ ਆਪਣੇ ਬਾਰੇ, ਦੁਕਾਨ ਬਾਰੇ, ਤੇ ਫਿਰ ਆਪਾਂ ਕਰਦੇ ਹਾਂ ਜੀ ਪ੍ਰੋਡਕਟਾਂ ਬਾਰੇ ਡਿਸਕਸ।
ਜੀ, ਮੇਰਾ ਨਾਮ ਰਿਦਮ ਹੈ, ਮੈਂ ਬੀਆਂ ਵਾਲੀ ਦੁਕਾਨ ਦੀਸ਼ਾ ਬੀਜ ਸਟੋਰ ਜੰਡਿਆਲਾ ਗੁਰੂ ਤੋਂ ਬੋਲਦਾ ਮੈਂ।
ਇਹਨਾਂ ਜਦੋਂ ਫਲੀ ਭਰ ਜਾਂਦੀ ਹੈ, ਨਹੀਂ ਫਲੀ 'ਚ ਪੌਲ ਨਹੀਂ ਰਹਿੰਦਾ ਤੇ ਟਾਈਟ ਹੋ ਜਾਂਦੀ ਹੈ।
ਅਤੇ ਆਪਣੇ ਨਦੀਨਾਂ ਦੀ ਜ਼ਿਆਦਾਤਰ ਸਮੱਸਿਆ ਜਵੀ ਦੀ ਆਉਂਦੀ ਆ ਮਟਰਾਂ ਦੇ ਵਿੱਚ, ਅਤੇ ਤਿੱਖੀ ਨੋਕ ਵਾਲੇ ਗੰਦ ਦੀ ਸਮੱਸਿਆ ਕੰਟਰੋਲ ਕਰਨ ਵਾਸਤੇ ਇਹ ਚਾਰ ਤਰ੍ਹਾਂ ਦੇ ਨਦੀਨ ਨਾਸ਼ਕ ਆਪਣੇ ਕੋਲ ਹੈਗੇ। ਦੱਸੋ।
ਤੇ ਇਹ ਪਹਿਲਾ ਆ ਗਿਆ ਜੀ ਹਕਾਮਾ, ਆਪਣੇ ਕੋਲ ਆਉਂਦਾ ਜੀ, ਇਹਦਾ ਆਪਾਂ ਟੈਕਨੀਕਲ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ ਜੀ, ਟੈਕਨੀਕਲ ਤੇ ਫੋਕਸ ਕਰੋ, ਕਿਸੇ ਵੀ ਕੰਪਨੀ 'ਚ ਤੁਸੀਂ ਲੈ ਸਕਦੇ ਹੋ। ਠੀਕ ਹੈ, ਟਰਗਾ ਸੁਪਰ ਤੇ ਇਹ ਸੇਮ ਟੈਕਨੀਕਲ ਨੇ। ਤਿੰਨ ਸੌ ਗ੍ਰਾਮ ਪ੍ਰਤੀ ਏਕੜ ਵਰਤਦੇ ਆ, ਪਰ ਇਹਦੀ ਇੱਕ ਦਿੱਕਤ ਹੈ ਕਿ ਜਦੋਂ ਮੌਸਮ ਠੰਡਾ ਹੋ ਜਾਂਦਾ ਫਿਰ ਇਹ ਕੰਮ ਨਹੀਂ ਕਰਦੇ। ਠੀਕ ਹੈ ਜੀ, ਇਸ ਕਰਕੇ ਇਹਨੂੰ ਤੁਸੀਂ ਗਰਮ ਮੌਸਮ 'ਚ ਵਰਤੋ। ਤਿੱਖੀ ਪੱਤੀ ਵਾਲਾ ਨਦੀਨ ਕਿਸੇ ਵੀ ਚੌੜੀ ਪੱਤੀ ਵਾਲੀ ਫਸਲ ਦੇ ਵਿੱਚ ਤੁਸੀਂ ਕੰਮ ਇਹ ਤੋਂ ਲੈ ਸਕਦੇ ਹੋ।
ਕਰ ਸਕਦੇ।
ਹਾਂ, ਫਿਰ ਆਪਣੇ ਕੋਲ ਆ ਗਿਆ ਜੀ ਸੁਸਾਇਟੀ, ਹੈ ਨਾ, ਤੇ ਇਹਦਾ ਵੀ ਟੈਕਨੀਕਲ ਆਪਾਂ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ। ਠੀਕ ਹੈ, ਇਹ ਆਪਣੇ ਕੋਲ ਦੋ ਸੌ ਐਮ ਐਲ ਪ੍ਰਤੀ ਏਕੜ ਯੂਜ਼ ਕਰਨਾ, ਪਰ ਫਿਰ ਠੰਡੇ ਮੌਸਮ ਵਾਲਾ ਰੱਪੜ ਪੈ ਸਕਦਾ।
ਦੋ ਸੌ
ਇਸ ਤੋਂ ਬਾਅਦ ਆਪਣੇ ਕੋਲ ਆ ਜਾਂਦਾ ਹੈ ਜੀ ਸੈਂਚੂਰੀਅਨ, ਇਹ ਆਪਣੇ ਕੋਲ ਯੂ ਪੀ ਐਲ ਦਾ ਹੈ ਨਾ, ਇਹਦਾ ਟੈਕਨੀਕਲ ਵੀ ਤੁਸੀਂ ਚੈੱਕ ਕਰੋ।
ਯੂ ਪੀ ਐਲ ਦਾ
ਠੀਕ ਹੈ, ਇਹਦੀ ਰਿਜ਼ਲਟ ਬਹੁਤ ਸੋਹਣੇ ਮਿਲੇ ਨੇ, ਪਰ ਗੱਲ ਇਹ ਹੈ ਕਿ ਪਾਣੀ ਦੀ ਮਾਤਰਾ ਜਿਹੜੀ ਆਪਾਂ ਨੂੰ ਵੱਧ ਰੱਖਣੀ ਪੈਂਦੀ ਹੈ, ਘੱਟ ਤੋਂ ਘੱਟ ਡੇਢ ਸੌ, ਵੱਧ ਤੋਂ ਵੱਧ ਦੋ ਸੌ ਲੀਟਰ ਪਾਣੀ ਪ੍ਰਤੀ ਏਕੜ ਵਰਤੋਗੇ ਫਿਰ ਇਹਦੇ ਰਿਜ਼ਲਟ ਜ਼ਿਆਦਾ ਵਧੀਆ ਨੇ।
ਵੱਧ ਰੱਖਣੀ।
ਚਾਰ ਸੌ ਐਮ ਐਲ ਪ੍ਰਤੀ ਏਕੜ ਦੀ ਡੋਜ਼ ਹੈ ਜੀ। ਇਹ ਤੋਂ ਅੱਗੇ ਆ ਗਿਆ ਜੀ ਆਪਣਾ ਗੈਲੈਂਟ ਕੋਟੇਵਾ ਦਾ। ਠੀਕ ਹੈ ਜੀ, ਇਹਦੀ ਵੀ ਚਾਰ ਸੌ ਐਮ ਐਲ ਪ੍ਰਤੀ ਏਕੜ ਡੋਜ਼ ਹੈ। ਸੇਮ ਸਮੱਸਿਆ ਇੱਥੇ ਵੀ ਆ ਸਕਦੀ ਹੈ ਕਿ ਪਾਣੀ ਵੱਧ ਲਾਉਣਾ, ਘੱਟ ਪਾਣੀ ਤੇ ਝਟਕਾ ਵੱਜ ਸਕਦਾ। ਠੀਕ ਹੈ ਜੀ, ਹੁਣ ਇਹ ਚਾਰ ਪ੍ਰੋਡਕਟ ਹੈ ਜੀ, ਤੁਸੀਂ ਆਪਣੇ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਲੈ ਕੇ ਯੂਜ਼ ਕਰ ਸਕਦੇ ਹੋ। ਇਹਨਾਂ ਚੌਵਾਂ ਪ੍ਰੋਡਕਟਾਂ ਦੇ ਰਿਜ਼ਲਟ ਚੰਗੇ ਨੇ। ਆਹ ਗਰਮ ਮੌਸਮ 'ਚ ਵਧੀਆ ਕੰਮ ਕਰਦੇ ਨੇ, ਆਹ ਸਾਰੇ ਮੌਸਮਾਂ 'ਚ ਕੰਮ ਕਰ ਸਕਦੇ ਨੇ, ਆਹ ਸਭ ਤੋਂ ਅੱਗੇ ਹੈ ਜੀ। ਠੀਕ ਹੈ, ਜਿਹੜਾ ਯੂਪੀ ਵਾਲਾ ਸੈਂਚੂਰੀਅਨ, ਇਹ ਵਾਲਾ ਟੈਕਨੀਕਲ ਸਭ ਤੋਂ ਵੱਧ ਕੰਮ ਕਰਦਾ, ਇਹਦੀ ਫੀਡਬੈਕ ਸਾਨੂੰ ਚੰਗੇ ਮਿਲੇ ਨੇ, ਬਹੁਤ ਸੋਹਣੇ ਫੀਡਬੈਕ ਇਹਦੇ ਆਪਾਂ ਨੂੰ ਮਿਲੇ ਨੇ।
ਵਧੀਆ
ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੈ ਜੀ, ਕੋਈ ਵੀ ਯੂਜ਼ ਕਰਨਾ ਚਾਹੇ ਕਿਸਾਨ ਵੀਰ ਤਾਂ ਆਪਣੇ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਲੈ ਕੇ ਯੂਜ਼ ਕਰ ਸਕਦਾ। ਠੀਕ ਹੈ ਸਰ, ਇਹ 'ਚ ਇਹ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਲਈ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ ਜੀ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।